350 ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਅੱਜ ਸ਼੍ਰੀ ਕੀਰਤਪੁਰ ਸਾਹਿਬ ਦੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵਿਖੇ ਮਹਾਨ ਗੁਰਮਤੀ ਕੀਰਤਨੀ ਸਮਾਗਮ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ ਪੰਥ ਪ੍ਰਸਿੱਧ ਕਥਾਵਾਚਕ ਗਿਆਨੀ Pinderpal Singh ji ਨੇ ਅੱਜ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਬਿਬਾਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਜਿਸ ਦਾ ਇਤਿਹਾਸ ਦੇ ਵਿੱਚ ਜ਼ਿਕਰ ਹੈ, Bhai Jaita Ji ਇੱਥੇ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ, ਗੁਰੂ ਗੋਬਿੰਦ ਰਾਏ, ਬਾਲ ਗੋਬਿੰਦ ਰਾਏ ਜੀ ਨੂੰ ਜੋ ਸੀਸ ਭੇਟ ਕੀਤਾ ਹੈ, ਉਹਦੇ ਬਾਰੇ ਅੱਜ ਦੇ ਇਤਿਹਾਸ ਤੇ ਕੀ ਚਾਨਣਾ ਪਾਇਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਰ੍ਹਾ ਸਮੁੱਚੀ ਸਿੱਖ ਕੌਮ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹਾਦਤ ਨੂੰ ਔਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਔਰ ਭਾਈ ਦਿਆਲਾ ਜੀ, ਉਹਨਾਂ ਦੇ 350 ਸਾਲਾ ਸ਼ਹਾਦਤ ਦਿਵਸ ਨੂੰ ਸਮਰਪਿਤ ਹੈ। ਔਰ ਦੁਨੀਆ ਵਿੱਚ ਇਹ ਅਦੁੱਤੀ ਸ਼ਹਾਦਤ ਹੈ। ਅੱਜ ਵੀ ਮੈਂ ਕਥਾ 'ਚ ਬੇਨਤੀ ਕੀਤੀ ਕਿ ਜਿਸ ਦਿਨ ਦੀ ਮਾਨਵਤਾ ਹੋਂਦ ਵਿੱਚ ਆਈ ਹੈ, ਮਾਨਵਤਾ ਦੇ ਇਤਿਹਾਸ ਤੋਂ ਆਦਿ ਤੋਂ ਲੈ ਕੇ ਮਨੁੱਖੀ ਹੱਕਾਂ ਲਈ ਜੋ ਪਹਿਲੇ ਸ਼ਹੀਦ ਹੋਏ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜੀ। ਉਸ ਵਕਤ ਹਿੰਦੂ ਧਰਮ ਨੂੰ ਲੋੜ ਸੀ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਾ ਜਾਮ ਪੀ ਕੇ ਉਸ ਜ਼ਬਰ ਦਾ ਮੁਕਾਬਲਾ ਕੀਤਾ। ਉਂਝ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਧਰਮ ਦੀ ਚਾਦਰ ਨੇ, ਸ੍ਰਿਸ਼ਟੀ ਦੀ ਚਾਦਰ ਨੇ। ਔਰ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵਿਖੇ ਮੈਂ ਵੈਸੇ ਪਹਿਲੀ ਵਾਰ ਆਇਆ ਜੀ। ਇੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸੀਸ ਪੜਾਂ ਦਰ ਪੜਾਂ ਭਾਈ ਸਾਹਿਬ Bhai Jaita Ji, ਭਾਈ ਊਦਾ ਰਠੌਰ ਜੀ, ਭਾਈ ਨਾਨੂ ਜੀ, ਇਹ ਸਤਿਗੁਰਾਂ ਦਾ ਸੀਸ ਲੈ ਕੇ ਇਸ ਅਸਥਾਨ ਤੇ ਪਹੁੰਚੇ। ਇੱਥੇ ਫਿਰ ਸਤਿਗੁਰੂ ਜੀ ਦਾ ਸੀਸ ਗੁਰੂ ਗੋਬਿੰਦ ਰਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਭੇਟ ਕੀਤਾ ਗਿਆ। ਇਹ ਤੋਂ ਫਿਰ ਸਤਿਗੁਰੂ ਸ੍ਰੀ ਅਨੰਦਪੁਰ ਸਾਹਿਬ ਗਏ। ਰਸਤੇ ਵਿੱਚ ਇਤਿਹਾਸ ਕਹਿੰਦਾ ਮਾਰੂ ਰਾਗ ਦੇ ਤੇ ਵਡਹੰਸ ਰਾਗ ਦੇ ਸ਼ਬਦ ਗਾਉਂਦੀ ਹੋਈ ਸੰਗਤ ਗਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਮਹਾਰਾਜ ਜੀ ਦਾ ਪਾਲਕੀ ਵਿੱਚ ਲੈ ਗਏ ਜੀ।
ਭਾਈ ਸਾਹਿਬ, ਜ਼ਿਕਰ ਕੀਤਾ ਗਿਆ ਹੈ ਕਿ ਦਿੱਲੀ ਦੇ ਚਾਂਦਨੀ ਚੌਂਕ ਤੋਂ ਜਦੋਂ Bhai Jaita Ji ਜੰਗਲਾਂ ਚੋਂ ਹੁੰਦੇ ਹੋਏ ਇੱਥੇ ਕਿੰਨੇ ਦਿਨ ਬਾਅਦ ਪੁੱਜੇ? ਇਤਿਹਾਸ ਦੇ ਵਿੱਚ 6-7 ਦਿਨਾਂ ਦਾ ਵੀ ਜ਼ਿਕਰ ਆ ਰਿਹਾ।
ਹਾਂ, 6-7 ਦਿਨ, 11 ਤੇ 12 ਦੀ ਰਾਤ ਨੂੰ ਚੱਲੇ ਆ ਜੀ।
12 ਸਵੇਰ ਉਹ ਬਾਗਪਟ ਰਹੇ ਆ, ਉੱਥੇ ਸਵੇਰੇ ਚੱਲ ਪਏ ਆ। 13 ਨੂੰ ਉਹ ਇੱਥੇ ਰਹਿੰਦੇ ਆ ਜੀ ਤਰਾਵੜੀ, 14 ਨੂੰ ਅੱਗੇ ਆ ਜਾਂਦੇ ਆ ਜੀ ਆਪਣਾ ਅੰਬਾਲੇ, 15 ਨੂੰ ਇੱਥੇ ਪਹੁੰਚ ਜਾਂਦੇ ਆ ਨਾਭਾ ਸਾਹਿਬ, 16 ਨੂੰ ਇੱਥੇ ਤੁਹਾਡੇ ਆ ਜਾਂਦੇ, ਅੱਗੇ ਫਿਰ ਸੰਸਕਾਰ ਹੋ ਜਾਂਦੇ ਆ ਜੀ।
ਭਾਈ ਸਾਹਿਬ, ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਸੀਸ ਮਾਰਗ ਯਾਤਰਾ ਜੋ ਦਿੱਲੀ ਤੋਂ ਸ਼੍ਰੀ ਸ਼ਹੀਦਗੰਜ, ਸੌਰੀ, ਸ਼ੀਸ਼ ਮਹਿਲ ਸਾਹਿਬ ਤੱਕ ਪੁੱਜਦੀਆਂ ਹੈ, ਸ਼ੀਸ਼ਗੰਜ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੱਕ, ਉਹ ਹੁੰਦੇ ਹੋਏ ਕੀਰਤਪੁਰ ਸਾਹਿਬ ਵੀ ਆਉਂਦੀਆਂ ਹੈ। ਭਾਈ ਜੇਤਾ ਜੀ ਨੂੰ ਰੰਗਰੇਟਾ ਗੁਰੂ ਕਾ ਬੇਟਾ ਵੀ ਇੱਥੇ ਦਿੱਤਾ ਗਿਆ। ਹੋਰ ਕਿਹੜੇ ਕਿਹੜੇ ਨਾਲ ਸਿੰਘ ਸੀ ਜਿਨ੍ਹਾਂ ਦਾ ਤੁਸੀਂ ਸਟੇਜ ਤੇ ਵੀ ਜ਼ਿਕਰ ਕੀਤਾ?
ਦੇਖੋ, ਉਹਦੇ ਵਿੱਚ ਦੋ ਸਿੱਖਾਂ ਦਾ ਹੋਰ ਜ਼ਿਕਰ ਹੈ, ਭਾਈ ਊਦਾ ਰਠੌਰ ਨੇ ਤੇ ਭਾਈ ਸਾਹਿਬ ਭਾਈ ਨਾਨੂ ਜੀ। ਇਹ ਦੋ ਸਿੱਖ ਉੱਥੋਂ ਨਾਲ ਦਿੱਲੀ ਤੋਂ ਚੱਲੇ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਇਆ ਜੀ, ਤੇ ਬੜੀ ਵੱਡੀ ਜੁਰਤ ਕੀਤੀ ਇਹਨਾਂ ਨੇ। ਸਤਿਗੁਰਾਂ ਦਾ, ਜਿੱਥੇ ਜਿੱਥੇ ਸਤਿਗੁਰਾਂ ਦਾ ਸੀਸ ਗਿਆ, ਉੱਥੇ ਉੱਥੇ ਸਤਿਗੁਰਾਂ ਜੀ ਦੀ ਦਰਸ਼ਨਾਂ ਦੀ ਤਾਂਘ ਵਿੱਚ ਬੈਠੇ ਹੋਏ ਨੇ। ਜੇ ਮਹਾਰਾਜ ਦਾ ਸੀਸ ਤਰਾਵੜੀ ਹੁੰਦਾ ਭਾਈ ਦੇਵਾ ਰਾਮ ਜੀ ਨੇ, ਜੇ ਅੰਬਾਲੇ ਹੁੰਦਾ ਭਾਈ ਰਾਮਦੇਵ ਜੀ ਨੇ, ਜੇ ਨਾਭਾ ਸਾਹਿਬ ਹੁੰਦਾ ਉੱਥੇ ਫਕੀਰ ਦਰਗਾਹੀ ਸ਼ਾਹ ਜੀ, ਹਰ ਥਾਂ ਤੇ ਸਤਿਗੁਰੂ ਦੇ ਸੀਸ ਦੇ ਦਰਸ਼ਨ ਕਰਨ ਵਾਲੇ ਪਹੁੰਚਦੇ ਨੇ।
ਭਾਈ ਸਾਹਿਬ, ਆਖਰੀ ਜੇ ਗੱਲ ਕਰਨੀ ਚਾਹਾਂ ਤਾਂ ਤੁਸੀਂ ਵੀ ਜਿਸ ਤਰ੍ਹਾਂ ਅੱਜ ਗੁਰਮਤਿ ਦਾ ਪ੍ਰਚਾਰ ਕਰ ਰਹੇ ਸੀ, ਇਤਿਹਾਸ ਸੁਣਾ ਰਹੇ ਸੀ, ਵੱਡੀ ਗਿਣਤੀ ਦੇ ਵਿੱਚ ਸੰਗਤ ਨੇ ਸ਼ਮੂਲੀਅਤ ਕੀਤੀ ਤੇ ਸੰਗਤ ਨੂੰ ਕੀ ਅਪੀਲ ਕੀਤੀ ਕਿ 350 ਸਾਲਾਂ ਤੌਰ ਤੇ ਉਹ ਜਪੁਜੀ ਸਾਹਿਬ ਦਾ ਪਾਠ ਕਰਨ?
ਨਹੀਂ ਵੇਖੋ, ਮੈਂ ਇਕੱਲੇ 350 ਸਾਲਾਂ ਕਰਕੇ ਨਹੀਂ, ਮੈਂ ਤਾਂ ਇੱਕੋ ਗੱਲ ਤੇ ਬੇਨਤੀ ਕਰਨਾ ਵਾਂ ਕਿ ਆਤਮਾ ਤੋਂ ਬਿਨਾਂ ਸਰੀਰ ਦੀ ਕੋਈ ਕੀਮਤ ਹੈ ਵੇ? ਜੇ ਆਤਮਾ ਹੀ ਨਹੀਂ ਤੇ ਸਰੀਰ ਮੁਰਦਾ ਹੈ।
ਜੀ।
ਜੇ ਸਿੱਖ ਬਾਣੀ ਕੋਈ ਨਹੀਂ ਪੜ੍ਹਦਾ ਤੇ ਸੱਚੀ ਜਾਣੋ ਉਹ ਮੁਰਦਾ ਹੀ।
ਜੀ।
ਸਭ ਤੋਂ ਵੱਡੀ ਗੱਲ, ਸਭ ਤੋਂ ਪਹਿਲੀ ਬਾਣੀ ਸਤਿਗੁਰਾਂ ਦੀ ਜਪਜੀ ਸਾਹਿਬ ਕਿਉਂ ਕਿਹਾ? ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ ਆਪ ਕਰਤਾਰਪੁਰ ਪੜ੍ਹਦੇ ਸਨ। ਮਹਾਰਾਜ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਪਜੀ ਸਾਹਿਬ ਪੜ੍ਹਿਆ। ਗੁਰੂ ਅਰਜਨ ਦੇਵ ਜੀ ਨੂੰ ਪੰਜਾਂ ਸਿੱਖਾਂ ਨੇ ਜਪਜੀ ਸਾਹਿਬ ਸੁਣਾਇਆ, ਫਿਰ ਮਹਾਰਾਜ ਜੋਤੀ ਜੋਤ ਸਮਾਏ। ਬਾਬਾ ਬੁੱਢਾ ਸਾਹਿਬ ਜੀ ਨੇ ਜਪਜੀ ਸਾਹਿਬ ਪੜ੍ਹਿਆ ਅੰਤਲੇ ਸਮੇਂ, ਭਾਈ ਗੁਰਦਾਸ ਸਾਹਿਬ ਨੇ ਪੜ੍ਹਿਆ, ਭਾਈ ਸਾਹਿਬ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਇੱਥੋਂ ਤੱਕ ਕਿ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ 22 ਦਿਨ ਖੋਪੜੀ ਤੋਂ ਬਿਨਾਂ ਰਹੇ, ਜਿੱਦਣ ਸ਼ਹੀਦ ਹੋਏ ਨਾ ਜਪਜੀ ਸਾਹਿਬ ਪੜ੍ਹਿਆ। ਜਪਜੀ ਸਾਹਿਬ ਦੀ ਬਾਣੀ ਜਿਹੜੀ ਹੈ ਨਾ ਜੀ, ਕਹਿਣ ਨੂੰ ਸਾਰੇ ਕਹਿੰਦੇ ਨੇ ਬੜਾ ਸੌਖਾ ਹੈ ਜੀ, ਸਭ ਤੋਂ ਮਹਿੰਗੀ ਕਥਾ ਜਪਜੀ ਸਾਹਿਬ ਦੀ ਹੈ।
ਜੀ।
ਜਪਜੀ ਸਾਹਿਬ ਦੀ ਬਾਣੀ ਦੀ ਪਹਿਲਾ ਹੈ ਇੱਕ, ਇੱਕ ਹੈ ਨਾ, ਤੇ ਗੁਰੂ ਗ੍ਰੰਥ ਸਾਹਿਬ ਇੱਕ ਐਸੇ ਨੇ ਜਿਹੜੇ ਹਿੰਦਸੇ ਤੋਂ ਸ਼ੁਰੂ ਹੁੰਦੇ ਨੇ, ਅੱਖਰ ਤੋਂ ਨਹੀਂ ਹੁੰਦੇ। ਇੱਕ ਤੋਂ ਬਾਅਦ ਆਉਂਦਾ ਓੰਕਾਰ। ਅਸੀਂ ਜਿਹੜੇ ਸਰੂਪ ਦੇ ਦਰਸ਼ਨ ਕਰੋ, ਇੱਕ ਵੱਖਰਾ, ਓੰਕਾਰ ਵੱਖਰਾ, ਇੱਕ ਵੱਖਰਾ, ਓੰਕਾਰ ਵੱਖਰਾ। ਕੌਣ ਇੱਕ? ਓੰਕਾਰ। ਫਿਰ ਉਸ ਤੋਂ ਬਾਅਦ ਇੱਕ ਓੰਕਾਰ ਕੀ ਹੈ, ਉਹਦੇ ਗੁਣ ਦੱਸੇ। ਫਿਰ ਜਪਜੀ ਸਾਹਿਬ ਦੀ ਬਾਣੀ, ਜਪਜੀ ਸਾਹਿਬ ਦੀ ਬਾਣੀ ਦੀ ਵਿਆਖਿਆ ਸਾਰਾ ਗੁਰੂ ਗ੍ਰੰਥ ਸਾਹਿਬ। ਇੱਕ ਹੋਰ ਗੱਲ, ਗੁਰੂ ਗ੍ਰੰਥ ਸਾਹਿਬ ਦਾ ਪੂਰਾ ਨਿਚੋੜ ਨੌਵੇਂ ਮਹੱਲੇ ਦੇ ਸ਼ਲੋਕ ਨੇ।
ਜੇ ਆਪਾਂ ਪਾਠ ਕਰੀਏ ਜਪਜੀ ਸਾਹਿਬ ਦੀ ਬਾਣੀ, ਸਾਡੇ ਸਿੱਖਾਂ ਵਿੱਚ ਇਹ ਸੈਂਕੜੇ ਸੈਂਕੜੇ ਪਾਠ ਕਰਦੇ ਰਹੇ ਸਿੰਘ ਜੀ, ਹਨਾ? ਉਹ ਭਾਈ ਸਿਕੰਦਰ ਸਿੰਘ ਟਕਸਾਲ ਵਾਲੇ ਭਾਈ ਤੁਹਾਡੇ ਅਭਿਆਸੀ ਸਾਹਿਬ ਕਿੰਨੇ ਪਾਠ ਕਰਦੇ ਸਨ। ਇੱਥੋਂ ਤੱਕ ਬਾਬਾ ਗੁਰਮੁਖ ਸਿੰਘ ਜਿਹੜੇ ਸਨ ਨਾ ਕਾਰ ਸੇਵਾ ਵਾਲੇ, ਉਹਨਾਂ ਦੇ ਟੋਕਰੀ ਢੋਣ ਵਾਲੇ ਸਿੰਘ ਜਿਹੜੇ ਨੇ 60 60 ਜਪਜੀ ਸਾਹਿਬ ਦੇ ਪਾਠ ਕਰਦੇ ਸਨ, ਹਨਾ? ਜਿਹੜਾ ਜਪਜੀ ਸਾਹਿਬ ਦਾ ਪਾਠ ਹੈ ਨਾ ਜੀ, ਇਹ ਬੜੀ ਵੱਡੀ ਸਮਰੱਥਾ ਦਿੰਦਾ ਸਾਨੂੰ। ਆਰੰਭ ਵਿੱਚ ਵੀ ਜਪਜੀ ਸਾਹਿਬ, ਅੰਮ੍ਰਿਤ ਸੰਚਾਰ ਵਿੱਚ ਵੀ ਜਪਜੀ ਸਾਹਿਬ ਪਹਿਲਾਂ, ਤੇ ਫਿਰ ਨਿਤਨੇਮ ਦੇ ਵਿੱਚ ਵੀ ਜਪਜੀ ਸਾਹਿਬ ਹੈ ਜੀ।
ਜੀ ਗਿਆਨੀ ਜੀ, ਜਿਸ ਤਰ੍ਹਾਂ ਤੁਸੀਂ ਸ਼ਹੀਦਗੰਜ ਤੇ ਸ਼ੀਸ਼ਗੰਜ ਦੇ ਵਿੱਚ ਡਿਫਰੈਂਸ ਦੱਸਿਆ ਸੰਗਤ ਨੂੰ, ਜੇ ਸੰਖੇਪ ਦੇ ਵਿੱਚ ਦੱਸਣਾ ਚਾਹੋ।
ਤੇ ਹੁਣ ਸਵੇਰੇ ਦੱਸਾਂਗੇ।